ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅਗਰ ਦੋਸਤੋ ਤੁਸੀਂ ਵੀ ਯੂ ਐਸ ਏ ਜਾਣ ਬਾਰੇ ਸੋਚ ਰਹੇ ਹੋ ਨਾ, ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਯੂ ਐਸ ਏ the game ਹੋ ਗਈ ਖਤਮ, ਖਾਸ ਕਰਕੇ ਜਿਨ੍ਹਾਂ ਡੋਂਕੀ ਲਾਣੀ ਸੀ। ਹਾਂ, ਤੁਸੀਂ ਸਟੱਡੀ ਕਰਨ ਜਾ ਸਕਦੇ ਹੋ, ਉਹ ਅਗਰ ਤੁਹਾਡੇ ਕੋਲ ਵੀਜ਼ਾ ਹੈਗਾ, ਕੋਈ ਬਿਜ਼ਨਸ ਵੀਜ਼ਾ, ਟੂਰਿਸਟ ਵੀਜ਼ਾ, ਉਹ ਅਲੱਗ ਗੱਲ ਹੈ। ਬਾਕੀ ਡੋਂਕੀ ਵਾਲਾ ਕੰਮ ਤੇ ਬਿਲਕੁਲ ਬੰਦ ਹੋ ਗਿਆ ਨਾ। ਜਿੰਨੇ ਲੋਕ ਪਹਿਲਾਂ ਜਾਂਦੇ ਸੀ ਨਾ ਮੈਕਸੀਕੋ ਤੋਂ, ਉਹ ਐਂਟਰ ਹੋ ਜਾਂਦੇ ਸੀ ਯੂ ਐਸ ਏ 'ਚ, ਉੱਥੇ ਆ ਕੇ ਆਪਣੇ ਕਾਗਜ਼ ਪੱਤਰ ਬਣਾ ਲੈਂਦੇ ਸੀ, ਜੋ ਫਾਈਲ ਫੂਲ ਲਗਾ ਕੇ, ਅਤੇ ਕਾਫੀ ਟਾਈਮ ਨਿਕਲ ਜਾਂਦਾ ਸੀ। ਓਨੇ ਚਿਰ ਤੱਕ ਕੋਈ ਨਾ ਕੋਈ ਸੈਟਿੰਗ ਕਰ ਲੈਂਦੇ ਸੀ। ਬਹੁਤ ਜ਼ਿਆਦਾ ਬੰਦੇ ਉੱਥੇ ਰਹਿ ਰਹੇ ਵੇ ਜਿਨ੍ਹਾਂ ਕੋਲ ਕੋਈ ਡਾਕੂਮੈਂਟ ਨਹੀਂ ਗਾ, ਅਤੇ ਜਦੋਂ ਡਾਕੂਮੈਂਟ ਨਾ ਹੋਵੇ ਤਾਂ ਥੋੜ੍ਹੇ ਕਿਤੇ ਤੁਹਾਨੂੰ ਡਿਪੋਰਟ ਨਹੀਂ ਕਰ ਸਕਦੇ। ਲੇਕਿਨ ਜਦੋਂ ਸਰਕਾਰ ਦੀ ਮਰਜ਼ੀ ਆ ਜਾਵੇ ਵੀ ਜਿਹੜੇ ਮੁਲਕ ਦੇ ਬੰਦੇ ਵੇ ਉਸ ਮੁਲਕ ਨੂੰ ਬੰਦੇ ਲੈਣੇ ਹੀ ਪੈਂਦੇ ਵੇ, ਕਿਉਂਕਿ ਤੁਹਾਨੂੰ ਪਤਾ ਅਮਰੀਕਾ ਅੱਗੇ ਕੋਈ ਵੀ ਬੰਦਾ ਖੰਘਦਾ ਨਹੀਂ ਗਾ, ਹਰ ਇੱਕ ਨੂੰ ਪਤਾ ਵੀ ਇਹਦੇ ਨਾਲ ਵਿਗਾੜ ਕੇ ਨੁਕਸਾਨ ਹੀ ਗਾ। ਬਾਕੀ ਜਿਹੜੇ ਦੋਸਤੋ ਬੰਦੇ ਅੰਦਰ ਐਂਟਰ ਹੋ ਹੀ ਜਾਂਦੇ ਵੇ ਨਾ, ਉਹਨਾਂ ਦੀ ਹੁਣ ਮਜਬੂਰੀ ਹੋ ਗਈ ਹੈ, ਇਨਲੀਗਲ ਹੋ ਗਏ ਹੋਏ ਵੇ। ਕਈਆਂ ਕੋਲ ਪਾਸਪੋਰਟ ਨਹੀਂ ਹੈਗੀ, ਅਗਰ ਜੇ ਪਾਸਪੋਰਟ ਹੈਗੇ ਵੀ ਹੈ ਉੱਤੇ ਵੀਜ਼ਾ ਨਹੀਂ ਗਾ, ਓਵਰਸਟੇ ਹੋ ਗਏ ਹੋਏ ਹੋ। ਅਤੇ ਜਦੋਂ ਤੁਸੀਂ ਕਿਸੇ ਮੁਲਕ ਵਿੱਚ ਓਵਰਸਟੇ ਹੋ ਜਾਂਦੇ ਹੋ ਜਾਂ ਤੁਸੀਂ ਇਲੀਗਲ ਐਂਟਰ ਹੁੰਦੇ ਹੋ, ਉਸ ਤੋਂ ਬਾਅਦ ਤੁਹਾਡੇ ਪਾਸਪੋਰਟ ਦੀ ਵੈਲਿਊ ਕਾਫੀ ਖਤਮ ਹੋ ਜਾਂਦੀ ਹੈ। ਥੋੜ੍ਹੇ ਕਿਤੇ ਉਸ ਪਾਸਪੋਰਟ ਦੇ ਉੱਪਰ ਤੁਹਾਨੂੰ ਕੋਈ ਵੀਜ਼ਾ ਨਹੀਂ ਮਿਲਦਾ। ਹਾਂ, ਤੁਸੀਂ ਐਂਟਰੀ ਕਿਸੇ ਮੁਲਕ 'ਚ ਹੋਵੇ ਇੰਡੀਅਨ ਪਾਸਪੋਰਟ 'ਤੇ ਤੁਸੀਂ ਐਂਟਰੀ ਲੈ ਸਕਦੇ ਹੋ, ਕਿਉਂਕਿ ਉਹ 'ਚ ਉਹ ਪ੍ਰੂਫ ਨਹੀਂ ਹੁੰਦਾ। ਲੇਕਿਨ ਜੇ ਤੁਸੀਂ ਮਤਲਬ ਇਲੀਗਲ ਰਹਿੰਦੇ, ਸੋਚੋ ਵੀ ਕਿਸੇ ਐਮਬੈਸੀ 'ਚੋਂ ਵੀਜ਼ਾ ਲੱਗ ਜਾਏਗਾ, ਉਹ ਦੋਸਤੋ ਬਹੁਤ ਮੁਸ਼ਕਲ ਜੀ। ਇਸੇ ਸਖਤੀ ਕਰਕੇ ਹੁਣ ਜਿਹੜੇ ਅਮਰੀਕਾ ਦੇ ਲੋਕ ਰਹਿੰਦੇ ਲੋਕ ਨਾ, ਉਹ ਚੱਕਰ 'ਚ ਪੈ ਗਏ। ਅੱਗੇ ਜਿਹੜੇ ਬੱਚੇ ਉੱਥੇ ਜਨਮ ਲੈਂਦੇ ਸੀ ਉਹਨਾਂ ਨੂੰ ਵੀ ਨੈਸ਼ਨੈਲਿਟੀ ਦੇ ਚਾਂਸ ਹੁੰਦੇ ਸੀ, ਬੇਸ਼ੱਕ ਉੱਥੇ ਮੀਆਂ ਬੀਵੀ ਇਲੀਗਲ ਵੀ ਰਹਿ ਰਹੇ, ਉਹ ਵੀ ਗੇਮ ਖਤਮ ਕਰਤੀ ਹੈ। ਯਾਨੀ ਕਿ ਡੇ ਬਾਈ ਡੇ ਸਖਤੀ ਹੋ ਗਈ ਹੈ। ਹੁਣ ਤੁਸੀਂ ਸੋਚ ਸਮਝ ਕੇ ਹੀ ਕੋਈ ਸਟੈਪ ਉਠਾਉਣਾ ਹੈਗਾ। ਅਗਰ ਜੇ ਦੋਸਤੋ ਸਿੱਧੇ ਇੰਡੀਆ ਆ ਗਏ ਤਾਂ ਬਿਲਕੁਲ ਗੇਮ ਖਤਮ ਹੀ ਖਤਮ ਹੈ। ਜੇ ਤੇ ਤੁਸੀਂ ਚਾਰ ਪੈਸੇ ਕਮਾਏ ਵੇ, ਪੁਰਾਣੇ ਰਹਿੰਦੇ ਪਏ ਹੋ, ਫਿਰ ਤੇ ਆਪਣੇ ਆਪ ਨੂੰ ਸੰਭਾਲ ਲਓਗੇ, ਅਤੇ ਜੇ ਤੁਸੀਂ ਗਏ ਵੀ ਨਵੇਂ ਹੋ ਅਤੇ ਪੰਗਾ ਪੈ ਗਿਆ ਜਾਂਦੇ ਹੀ, ਫਿਰ ਤੁਹਾਡੇ ਵਾਸਤੇ ਮੁਸ਼ਕਲ ਹੋ ਜਾਏਗੀ। ਪਹਿਲਾਂ ਪਹਿਲਾਂ ਅਗਰ ਸਖਤੀ ਵੀ ਹੁੰਦੀ ਸੀ ਨਾ, ਤਾਂ ਲੋਕ ਯੂ ਐਸ ਏ ਤੋਂ ਕੈਨੇਡਾ ਚਲੇ ਜਾਂਦੇ ਸੀ, ਉਹ ਵੀ ਗੇਮ ਬੰਦ ਹੀ ਹੈ। ਕੈਨੇਡਾ ਤੁਹਾਨੂੰ ਪਤਾ ਵੈਸੇ ਬੜੇ ਬੁਰੇ ਹਾਲ ਹੈ ਕਾਰੋਬਾਰ ਦੇ। ਜਿਹੜੇ ਉੱਥੇ ਪਹੁੰਚੇ ਵੇ ਸਟੱਡੀ ਵੀਜ਼ਾ ਲਗਵਾ ਕੇ, ਉਹ ਵੀ ਰੋਂਦੇ ਪਏ, ਉਹਨਾਂ ਕੋਲ ਕੰਮ ਕਾਰ ਨਹੀਂ ਹੈਗਾ ਬਿਲਕੁਲ, ਉਹਨਾਂ ਦੇ ਪੈਸੇ ਬਰਾਬਰ ਨਹੀਂ ਹੋ ਰਹੇ, ਬੜਾ ਜਲੀਲ ਹੋ ਕੇ ਉੱਥੇ ਰਹਿ ਰਹੇ ਵੀ। ਕਿਉਂਕਿ ਜਦੋਂ ਆਦਮੀ ਕੋਲ ਕੰਮ ਕਰਨਾ ਹੋਵੇ ਤਾਂ ਫਿਰ ਖਰਚੇ ਕਿੱਥੋਂ ਕੱਢਣੇ ਨੇ? ਸਟੱਡੀ ਵਾਸਤੇ ਤੁਹਾਨੂੰ ਫੀਸਾਂ ਕੱਢਣੀਆਂ ਪੈਣੀਆਂ, ਕਿਰਾਇਆ ਚਾਹੀਦਾ ਰਹਿਣ ਵਾਸਤੇ, ਖਾਣ ਪੀਣ ਦਾ ਖਰਚਾ ਚਾਹੀਦਾ, ਟਰਾਂਸਪੋਰਟ ਦਾ ਖਰਚਾ ਚਾਹੀਦਾ ਹੈ, ਕੋਈ ਤੁਹਾਨੂੰ ਮੋਬਾਈਲ ਦਾ ਖਰਚਾ ਪੈਂਦਾ ਹੈ, ਵਾਈਫਾਈ ਦਾ ਖਰਚਾ ਪੈਂਦਾ, ਅਤੇ ਕਿੱਥੋਂ ਕੱਢਣਾ ਅਗਰ ਤੁਹਾਡੇ ਕੋਲ ਜੋਬ ਨਹੀਂ ਹੈਗੀ ਤੇ। ਅਤੇ ਜੋਬ ਦੇ ਹਾਲ ਤਾਂ ਬਹੁਤ ਮਾੜੇ ਵੇ। ਕਈ ਲੋਕ ਜਿਹੜੇ ਉੱਥੇ ਰਹਿੰਦੇ ਹੋਏ ਪਏ ਵੇ ਨਾ, ਉਹ ਸਹੀ ਦੱਸਦੇ ਨਹੀਂ ਹੈਗੇ ਆਪਣੇ ਘਰਦਿਆਂ ਨੂੰ ਵੀ ਘਰਦਿਆਂ ਨੂੰ ਫਿਕਰ ਪੈ ਜਾਏਗਾ, ਕਿਉਂਕਿ ਘਰ ਦੇ ਵੀ ਸੱਚੇ ਵੇ, ਘਰਦਿਆਂ ਬੜੇ ਲੱਖਾਂ ਰੁਪਏ ਲਾ ਕੇ ਬੱਚੇ ਨੂੰ ਬਾਹਰ ਭੇਜਿਆ ਹੁੰਦਾ ਵੀ ਚਲੋ ਬੱਚਿਆਂ ਦੀ ਜ਼ਿੰਦਗੀ ਬਣ ਜਾਏਗੀ। ਲੇਕਿਨ ਜ਼ਿੰਦਗੀ ਬਣਦੀ ਬਣਦੀ ਉੱਥੇ ਕਾਰੋਬਾਰ ਨਾ ਮਿਲੇ ਅਤੇ ਕਈ ਬੰਦੇ ਡੀਪਰੈਸ਼ਨ ਚਲੇ ਜਾਂਦੇ ਵੇ। ਹੁਣ ਸੋ ਤੁਹਾਨੂੰ ਦੋਸਤੋ ਮੌਕਾ ਹੈਗਾ ਜੀ ਬੜਾ ਸੋਚ ਸਮਝ ਕੇ ਸਟੈਪ ਉਠਾਉਣ ਦਾ।
ਕਿਉਂਕਿ ਜੇ ਤੇ ਫੜ ਕੇ ਨਾ ਚੜ੍ਹਾ ਤਾ ਤੇ ਫਿਰ ਤੇ ਮੌਕਾ ਤੁਹਾਨੂੰ ਮਿਲਣਾ ਕੋਈ ਨਹੀਂ ਨਾ ਹੈਗਾ, ਫਿਰ ਤੇ ਸਿੱਧਾ ਫਿਰ ਇੰਡੀਆ ਪਿੰਡ ਹੀ ਪਹੁੰਚੋਗੇ ਜਾ ਕੇ। ਹਾਲਾਤ ਹੀ ਇਹੋ ਜਿਹੇ ਬਣੇ ਵੇ। ਤਕਰੀਬਨ ਅੱਜ ਕੱਲ੍ਹ ਹਰ ਮੁਲਕ 'ਚ ਹਾਲਾਤ ਖਰਾਬ ਹੋਈ ਜਾਂਦੇ ਵੇ, ਕਾਰੋਬਾਰ ਦੀ ਪੋਜੀਸ਼ਨ ਖਰਾਬ ਹੀ ਹੈ। ਕਿਸੇ ਵੀ ਤੁਸੀਂ ਮੁਲਕ 'ਚ ਵੇਖ ਲਓ, ਇੰਗਲੈਂਡ ਵੀ ਉਹ ਹਾਲ ਹੈ, ਕੈਨੇਡਾ ਵੀ ਉਹ ਹਾਲ ਹੈ, ਆਸਟ੍ਰੇਲੀਆ ਵੀ, ਕਿਉਂਕਿ ਕਪੈਸਿਟੀ ਹੋ ਗਈ ਪੂਰੀ, ਹੁਣ ਆਦਮੀ ਦੀ ਲੋੜ ਨਹੀਂ ਗੀ ਤੇ ਸਾਡੇ ਲੋਕ ਪੰਜਾਬੀ ਜਾਂ ਗੁਜਰਾਤੀ ਧੱਕੇ ਨਾਲ ਮੁਲਕ 'ਚ ਵੜੀ ਜਾ ਰਹੇ ਵੇ ਤੇ ਸਖਤੀ ਹੋਣੀ ਹੋਣੀ ਹੈ। ਕਰੋਨੇ ਤੋਂ ਬਾਅਦ ਤਾਂ ਵੈਸੇ ਹੀ ਬੜੀ ਪੋਜੀਸ਼ਨ ਖਰਾਬ ਹੋਈ ਸੀ ਮੁਲਕਾਂ ਦੀ, ਹਰ ਮੁਲਕ 'ਚ ਮਹਿੰਗਾਈ ਵਧੀ ਹੈ। ਅਸੀਂ ਇੰਗਲੈਂਡ ਰਹਿੰਦੇ ਹਾਂ, ਇੰਗਲੈਂਡ 'ਚ ਬਹੁਤ ਮਹਿੰਗਾਈ ਵਧੀ ਹੈ, ਕਿਰਾਏ ਬਹੁਤ ਜ਼ਿਆਦਾ ਵਧੇ ਵੇ, ਇੱਥੇ ਵੀ ਲੋਕ ਦੁਖੀ ਹੈਗੇ ਵੇ, ਲੇਕਿਨ ਸੱਚਾਈ ਕੋਈ ਨਹੀਂ ਦੱਸਦਾ। ਜਿਹੜੇ ਇੱਥੇ ਰਹਿੰਦੇ ਉਹ ਵੀ ਸੱਚਾਈ ਨਹੀਂ ਦੱਸਦੇ, ਉਹ ਕਹਿੰਦੇ ਕੀ ਲੋੜ ਹੈ, ਅਸੀਂ ਤਾਂ ਪੱਕੇ ਹੈਗੇ ਹੈਗੇ ਹਾਂ, ਥੋੜ੍ਹਾ ਬਹੁਤ ਘੱਟ ਹੀ ਕਮਾ ਲਾਂਗੇ, ਕੋਈ ਨਹੀਂ। ਅਤੇ ਨਵੇਂ ਬੰਦਿਆਂ ਨੂੰ ਮੁਸ਼ਕਿਲ ਹੋਏਗੀ ਅਤੇ ਨਵੇਂ ਬੰਦੇ ਵਿਚਾਰੇ ਸਹਿਮੇ ਪਏ ਵੇ। ਇੱਥੇ ਦੋ ਤਿੰਨ ਸਾਲਾਂ 'ਚ ਬੜੇ ਸਟੂਡੈਂਟ ਆਏ ਸੀ ਇੰਗਲੈਂਡ 'ਚ ਵੀ, ਉਹ ਵੀ ਵਾਪਸ ਚਲੇ ਗਏ। ਅੱਜ ਕੱਲ੍ਹ ਕੋਈ ਬੰਦਾ ਤੁਹਾਨੂੰ ਨਵਾਂ ਨਹੀਂ ਮਿਲਦਾ ਇੱਥੇ, ਕੋਈ ਸਟੂਡੈਂਟ ਵੀ। ਇਹ ਹਾਲਾਤ ਹੈਗੇ ਜੀ, ਇਹ ਸੱਚਾਈ ਬਿਲਕੁਲ ਹੈਗੀ ਜੀ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲੇ ਦਾ।